वर्ल्ड हेल्थ ऑर्गेनाइजेशन ਨੇ ਸਪਸ਼ਟ ਕਰ ਦਿੱਤਾ ਹੈ ਕਿ ਜਿੰਨੀ ਅਸੀਂ ਸਪਰੇਅ ਲੜੀਂਦੀ ਜੇ 7 ਗੁਣਾ ਅਸੀਂ ਕਰ ਰਹੇ ਹਾਂ 68 ਗੁਣਾ ਤੇ ਸਾਰੀ ਦੀ ਸਾਰੀ ਉਹ ਸਪਰੇਅ ਵਿੱਚਲਾ ਜ਼ਹਿਰ ਜ਼ਮੀਨ ਦੇ ਥੱਲੇ ਜਾਂਦਾ ਪਿਆ ਜੇ ਜ਼ਮੀਨ ਦੇ ਹੇਠੋਂ ਜਿਹੜਾ ਪਾਣੀ ਅਸੀਂ ਖਿੱਚ ਰਹੇ ਹਾਂ ਸਿਰਫ 3 ਦਿਨ ਪੁਰਾਣੇ ਅੰਕੜੇ ਆਏ ਜੇ ਕਿ ਪੰਜਾਬ ਵਿੱਚਲਾ 60% ਦੀ ਧਰਤੀ ਹੇਠਲਾ ਪਾਣੀ ਪੀਣ ਯੋਗ ਨਹੀਂ ਇਹ ਸਿਰਫ ਗੁਰਦੇ ਉੜਾਏਗਾ ਕੈਂਸਰ ਕਰੇਗਾ ਵਾਲ ਝਾੜੇਗਾ ਵਕਤ ਤੋਂ ਪਹਿਲਾਂ ਵੀਵੀ ਸਾਲ ਪਹਿਲਾਂ ਇਹਨਾਂ ਪੰਜਾਬੀਆਂ ਦੀ ਮੌਤ ਦਾ ਕਾਰਨ ਬਣੇਗਾ World Health Organization ਬੈਠੀ ਨੂੰ ਚਿੰਤਾ ਹੈ ਕਿ ਇਸ ਕੌਮ ਦੀ ਐਕਸਪਾਇਰੀ ਡੇਟ ਆ ਗਈ ਹੈ ਪਰ ਸਾਨੂੰ ਚਿੰਤਾ ਨਹੀਂ ਅਸੀਂ ਸੀਮਾ ਤਾਂ ਆਪਣੇ ਤੱਕ ਕਿ ਮੈਂ ਇੰਨੇ ਹਿੱਸੇ ਵਿੱਚ ਸਪਰੇ ਨਹੀਂ ਕੀਤੀ ਤਾਂ ਮੈਂ ਜ਼ਹਿਰ ਤੋਂ ਬਚ ਜਾਵਾਂਗਾ ਅਫਸੋਸ ਕਿ ਸਾਡੀ ਹਵਾ ਵੀ ਇਸ ਵੇਲੇ ਸਾਹ ਲੈਣ ਯੋਗੀ ਨਹੀਂ ਤੇ ਜਿਹੜੇ ਸਪਰੇ ਕਰ ਰਹੇ ਨੇ ਉਹਨਾਂ ਨੂੰ ਖਿਆਲ ਵੀ ਨਹੀਂ ਹੋਣਾ ਕਿ ਆਪਣੇ ਘਰ ਤੋਂ 5 ਮੀਟਰ ਤੱਕ ਦੀ ਸਾਰੀ ਦੀ ਸਾਰੀ ਹਵਾ ਜ਼ਮੀਨ ਤੇ ਜ਼ਮੀਨ ਹੇਠਲਾ ਪਾਣੀ ਜ਼ਹਿਰੀਲਾ ਕਰ ਚੁੱਕੇ ਨੇ ਇਹ ਆਪਣੇ ਜੋਗੀ ਬੀਜੀ ਕਣਕ ਵੀ ਨਿਰੀ ਤੇ ਨਿਰੀ ਜ਼ਹਿਰ ਦੇ ਵਿੱਚ ਕਿਉਂ ਆਖਰ ਕਿਉਂ ਅਸੀਂ ਆਪਣੇ ਆਪ ਨੂੰ ਮਾਰਨ ਨੂੰ ਤੁਲੇ ਆ ਕਦੇ ਕੋਈ ਤਾਂ ਜਾ ਕੇ ਜਵਾਬ ਦੇਵੇਗਾ ਕਿ ਅਸੀਂ ਆਪਣੇ ਆਪ ਨੂੰ ਸਹੀ ਰਸਤੇ ਤੋਰਨਾ ਜ